ਟਰੈਕਟਰ ਦੀ ਹੁੱਕ ਲੈ ਜਾਓ, ਨਾਲ Activa ਲੈ ਜਾਓ, ਜਾਂ ਟਰੈਕਟਰ ਦਾ ਫਰੰਟ weight ਲੈ ਜਾਓ, ਨਾਲ Activa ਲੈ ਜਾਓ।
ਠੀਕ ਹੈ ਜੀ। ਠੀਕ ਹੈ। ਠੀਕ ਹੈ।
ਤਿੰਨ ਵੇਰੀਐਂਟ ਨੇ, ਢਾਈ ਕੁਆਂਟਲ, ਤਿੰਨ ਤੇ ਸਾਢੇ ਤਿੰਨ ਕੁਆਂਟਲ।
ਠੀਕ ਹੈ ਜੀ।
ਹਰੇਕ ਟਰੈਕਟਰ ਦਾ weight ਆਪਣੇ ਕੋਲ ਅਵੇਲੇਬਲ ਹੈ ਜੀ।
ਹੂੰ।
ਸਟਾਕ ਦੇਖੋ ਬਾਈ, ਸਟਾਕ ਆਪਣੇ ਕੋਲ ਰੈਡੀ ਪਿਆ। ਇਹ ਪਲੇਟਾਂ ਨੇ ਜੀ ਇਹਦੀਆਂ।
ਲੈ ਵੀ ਮਿੱਤਰੋ।
ਪੀਸ ਵਾਸਤੇ ਸਾਡੇ ਵੱਲੋਂ ਇਹ ਨਹੀਂ ਮਿਲੂਗਾ ਵੀ ਭਾਈ ਕੱਲ ਨੂੰ ਆਇਓ, ਪਰਸੋਂ ਨੂੰ ਆਇਓ। ਪਾਊਡਰ ਕੋਟ ਕਰਨ ਤੋਂ ਬਾਅਦ ਜਿਹੜੀ ਭੱਠੀ ਪੇਂਟ ਕੀਤਾ ਜਾਂਦਾ, ਤੇ ਪੇਂਟ ਕੁਆਲਿਟੀ ਤੁਸੀਂ ਚੈੱਕ ਕਰ ਸਕਦੇ ਹੋ, ਤੇ ਪੇਂਟ ਕੁਆਲਿਟੀ ਤੁਸੀਂ ਚੈੱਕ ਕਰ ਸਕਦੇ ਹੋ।
ਹਾਂਜੀ। ਠੀਕ ਹੈ।
ਪੇਂਟ ਕੁਆਲਿਟੀ ਦੇ ਵਿੱਚ ਕੋਈ ਕੰਪਰੋਮਾਈਜ਼ ਨਹੀਂ। ਇਸੇ ਕਰਕੇ ਆਹ ਪਲੇਟਾਂ ਹੁੱਕਾਂ ਦੀਆਂ ਘਸਦੀਆਂ ਹੁੰਦੀਆਂ ਸੀ, ਆਪਾਂ ਇਹਦੇ ਵਿੱਚ ਬੁਸ਼ ਲਾਤਾ।
ਬਿਲਕੁਲ ਬਾਈ, ਹਾਂ ਬਿਲਕੁਲ।
ਜੇ ਹੁਣ ਤੁਹਾਡਾ ਘਸੂਗਾ, ਪਹਿਲਾਂ ਬੁਸ਼ ਘਸੂਗਾ,
ਬਈ ਅਗਲਾ ਆਪਦੀ ਡਿੱਗੀ 'ਚ ਲੈ ਕੇ ਜਾਵੇ, ਇੱਥੋਂ ਤੱਕ ਕਿ ਭਾਵੇਂ ਸੀਟ ਤੇ ਵੀ ਰੱਖ ਕੇ ਤੁਸੀਂ ਹੁੱਕ ਲਿਜਾ ਸਕਦੇ ਆ।
ਲਿਜਾ ਸਕਦੇ ਹੋ ਬਾਈ।
ਕੱਲੀ ਕੱਲੀ ਗੱਲ ਦਾ ਧਿਆਨ ਰੱਖਿਆ ਹੋਇਆ ਹੈ।
ਤੇ Ac cabin ਦੀ ਟਾਈਮਿੰਗ ਪਹਿਲਾਂ ਆਪਣੀ ਅੱਠ ਘੰਟਿਆਂ ਦੇ ਵਿੱਚ ਵੀ ਆਪਾਂ Ac cabin ਲਾ ਕੇ ਕੱਢਿਆ।
ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ ਅੱਜ ਨਵੀਂ ਵੀਡੀਓ ਦੇ ਵਿੱਚ। ਅੱਜ ਆਪਾਂ ਪਹੁੰਚੇ ਹਾਂ Gold star Samana ਤੇ ਜੀ। ਇਹ ਜਿਵੇਂ ਪਹਿਲਾਂ ਵੀ ਆਪਾਂ ਦੇਖਦੇ ਹਾਂ ਬਹੁਤ ਲੱਕੀ ਡਰਾ ਤੇ ਜਿਵੇਂ ਕੂਪਨ ਵਗੈਰਾ ਦਿੰਦੇ ਆ, ਉਹ ਸਾਰੀਆਂ ਚੀਜ਼ਾਂ ਨਿਕਲਦੀਆਂ ਵੀ ਆ ਤੇ ਕਿਸਾਨ ਵੀਰ ਉਹਦੇ ਤੋਂ ਸੰਤੁਸ਼ਟ ਵੀ ਹੁੰਦੇ ਆ। ਤਾਂ ਉਵੇਂ ਹੀ ਹੁਣ ਫੇਰ ਇਹਨਾਂ ਨੇ ਆਫਰ ਲਾਈ ਹੋਈ ਆ, ਤਾਂ ਬਾਈ ਜੀ ਹੋਰਾਂ ਨੂੰ ਆਪਾਂ ਪੁੱਛਦੇ ਆਂ ਵੀ ਕੀ ਕੀ ਐਤਕੀ ਆਫਰਾਂ। ਸਤਿ ਸ਼੍ਰੀ ਅਕਾਲ ਬਾਈ।
ਸਤਿ ਸ਼੍ਰੀ ਅਕਾਲ ਬਾਈ ਜੀ, ਹੋਰ ਠੀਕ ਠਾਕ ਹੋ ਵੀਰੇ?
ਵਧੀਆ ਵਧੀਆ ਵੀਰੇ, ਤੁਸੀਂ ਸੁਣਾਓ ਜੀ। ਤੇ ਵੀਰੇ ਐਤਕੀ ਫਿਰ ਕੀ ਧਮਾਕਾ ਕਰ ਰਹੇ ਆ ਜੀ ਤੁਸੀਂ?
ਐਤਕੀ ਧਮਾਕਾ ਹੈ ਬਾਈ, ਟਰੈਕਟਰ ਦੀ ਹੁੱਕ ਲੈ ਜਾਓ, ਨਾਲ Activa ਲੈ ਜਾਓ, ਜਾਂ ਟਰੈਕਟਰ ਦਾ ਫਰੰਟ weight ਲੈ ਜਾਓ, ਨਾਲ Activa ਲੈ ਜਾਓ।
ਠੀਕ ਹੈ ਜੀ। ਠੀਕ ਹੈ। ਠੀਕ ਹੈ।
ਤੀਸਰਾ, ਜੇ ਫਰੰਟ ਮਡਗਾਰਡ ਲੈ ਕੇ ਜਾਣੇ ਨੇ ਫੋਰ ਵੀਲ ਡਰਾਈਵ ਦੇ, ਉਹ ਲੈ ਜਾਓ ਤੇ ਨਾਲ Activa ਲੈ ਜਾਓ।
ਠੀਕ ਹੈ ਜੀ।
Ac cabin ਲੈ ਜਾਣਾ ਤਾਂ ਲੈ ਜਾਓ, ਨਾਲ Activa ਲੈ ਜਾਓ। ਕਹਿਣ ਦਾ ਮਤਲਬ ਵੀਰੇ, ਛੋਟੀ ਚੀਜ਼ ਦੇ ਨਾਲ ਆਪਾਂ ਵੱਡੀ ਆਈਟਮ ਲਾਤੀ। ਹੋਰ ਦੱਸੋ।
ਠੀਕ ਹੈ। ਲੈ ਮਿੱਤਰੋ, ਹੁਣ Activa ਦਾ ਜੇ ਰੇਟ ਵੇਖੀਏ ਤਾਂ ਤੁਹਾਨੂੰ ਪਤਾ ਹੀ ਹੈ ਲੱਖ ਤੋਂ ਪਾਰ ਹੋਇਆ ਪਿਆ। ਤਾਂ ਪੂਰੇ ਤਕੜੇ ਆਫਰ ਜਿਹੜੇ ਬਾਈ ਹੋਰਾਂ ਨੇ ਲਾਏ ਆ ਜੀ। ਤੇ ਬਾਈ ਜਿਵੇਂ ਬੈਨਰ ਦੇ ਵਿੱਚ ਆਪਾਂ ਦੇਖ ਰਹੇ ਆ ਜੀ, ਸਵਾਰ ਕੇ ਸਾਨੂੰ ਚਾਨਣਾ ਪਾਓ ਜੀ।
ਹਾਂਜੀ ਹਾਂ, ਹੁਣ ਤੁਹਾਨੂੰ ਡਿਟੇਲ ਦੱਸਦੇ ਹਾਂ ਬਾਈ।
ਹਾਂਜੀ।
ਜੇਕਰ ਤੁਸੀਂ ਟਰੈਕਟਰ ਦਾ Ac cabin ਲਵਾਉਣਾ ਚਾਹੁੰਦੇ ਹੋ, ਜੌਂਡੀਅਰ ਨੋਵੋ ਨੌ ਸੌ ਉਣਹੱਤਰ ਸਵਰਾਜ, ਤੇ ਇਹਨਾਂ ਦੇ ਉੱਪਰ ਜੇ ਤੁਸੀਂ ਟਰੈਕਟਰ ਦਾ Ac cabin ਲਵਾਉਣਾ ਚਾਹੁੰਦੇ ਹੋ ਤਾਂ ਤੁਹਾਨੂੰ ਦੋ ਹਜ਼ਾਰ ਤੋਂ ਲੈ ਕੇ ਪੰਜ ਹਜ਼ਾਰ ਰੁਪਏ ਤੱਕ ਦਾ ਮੌਕੇ ਤੇ ਸਕ੍ਰੈਚ ਵਾਊਚਰ ਦਿੱਤਾ ਜਾਊਗਾ, ਜਿਹਨੂੰ ਡਿਸਕਾਊਂਟ ਕਿਹਾ ਜਾਂਦਾ ਬਾਈ, ਮੌਕੇ ਤੇ ਦੇਵਾਂਗੇ।
ਹਾਂਜੀ। ਠੀਕ ਹੈ ਜੀ। ਠੀਕ ਹੈ।
ਉਸ ਤੋਂ ਬਾਅਦ ਹੁੱਕ weight ਖਰੀਦੋਗੇ ਤਾਂ ਹਜ਼ਾਰ ਤੋਂ ਪੰਜ ਹਜ਼ਾਰ ਰੁਪਏ ਤੱਕ ਦਾ ਵਾਊਚਰ, ਮਡਗਾਰਡ ਤੇ ਵੀ ਹਜ਼ਾਰ ਤੋਂ ਪੰਜ ਹਜ਼ਾਰ ਦਾ। ਜੇ ਕੱਲੀ ਹੁੱਕ ਖਰੀਦਦੇ ਹੋ ਤਾਂ ਪੰਜ ਸੌ ਤੋਂ ਲੈ ਕੇ ਦੋ ਹਜ਼ਾਰ ਤੱਕ ਦਾ, ਕਿਉਂਕਿ ਇਹ ਆਈਟਮ ਛੋਟੀ ਆ। ਹੁਣ ਲੱਕੀ ਕੂਪਨ ਗੱਲ ਕਰੀਏ, ਏਸੀ ਨਾਲ ਮਿਲਣਗੇ ਬਾਈ ਦਸ ਲੱਕੀ ਕੂਪਨ, ਹੁੱਕ weight ਨਾਲ ਮਿਲਣਗੇ ਪੰਜ ਲੱਕੀ ਕੂਪਨ, ਜਦ ਕਿ ਮਗਰਾਟ ਨਾਲ ਤਿੰਨ ਤੇ ਹੁੱਕ ਜਿਹੜੀ ਕੱਲੀ ਹੁੱਕ ਆ ਉਹਦੇ ਨਾਲ ਦੋ।
ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ।
ਤੇ ਇਹ ਲੱਕੀ ਕੂਪਨਾਂ ਦੇ ਵਿੱਚ ਬਾਈ ਆਪਣੇ ਕੋਲ ਹੈਗੇ ਨੇ ਇਨਾਮ। ਤੇ ਪਹਿਲਾ ਇਨਾਮ ਬਾਈ ਆਪਣੇ ਕੋਲੇ ਤੁਸੀਂ ਦੇਖ ਰਹੇ ਹੋ, ਜਿਵੇਂ ਇਹ ਸਕੂਟੀ ਖੜੀ ਆ, Activa ਸਕੂਟੀ ਸਿਕਸ ਜੀ, ਇਹ ਪਹਿਲਾ ਇਨਾਮ ਆ।
ਹਾਂਜੀ, ਉਹ ਠੀਕ ਹੈ ਜੀ। ਠੀਕ ਹੈ ਜੀ।
ਦੂਜਾ ਇਨਾਮ Samsung ਦੀ L E D ਆ ਬਿਆਲੀ ਇੰਚ। ਤੀਜਾ ਇਨਾਮ L G ਦਾ ਫਰਿੱਜ ਆ ਜੀ ਇੱਕ ਸੌ ਪੈਂਹਠ ਲੀਟਰ ਵਾਲਾ।
ਠੀਕ ਹੈ।
ਚੌਥਾ ਇਨਾਮ ਆਪਣੇ ਕੋਲ M I the tab ਹੈ।
ਠੀਕ ਹੈ ਜੀ।
ਪੰਜਵਾਂ ਤੇ ਛੇਵਾਂ ਇਨਾਮ ਏਅਰਪੋਡ ਨੇ ਬਾਈ M I ਦੇ ਆਪਣੇ ਕੋਲ।
ਠੀਕ ਹੈ।
ਇਹ ਛੇ ਇਨਾਮ ਨਿਕਲਣਗੇ, ਸ਼ਰਤੀਆਂ ਨਿਕਲਣਗੇ ਬਾਈ ਇਹ ਜੀ।
ਅੱਛਾ, ਲੈ ਵੀ ਮਿੱਤਰੋ ਤੁਸੀਂ ਦੇਖੋ ਵੀ Ac cabin ਚੱਲ ਲੱਖਾਂ ਰੁਪਈਆਂ ਦੀ ਚੀਜ਼ ਆ, ਉਹ ਆਈਟਮ ਤੇ ਤਾਂ ਲੱਕੀ ਕੂਪਨ ਦੇਣਾ ਹੀ ਦੇਣਾ। ਤੁਸੀਂ ਹੁੱਕ ਤੱਕ ਵੀ ਬਾਈ ਹੋਰਾਂ ਨੇ ਦੋ ਲੱਕੀ ਕੂਪਨ ਦੇਣੇ ਹਨਾ।
ਜੀ।
ਕਿੱਡੀ ਵੇਖੋ ਤੁਸੀਂ ਵੱਡੀ ਆਫਰ ਲਾਈ ਹੋਈ ਹੈ। ਤੇ ਜਿਵੇਂ
ਤੇ ਗਾਰੰਟੀਡ ਇਨਾਮ ਨੇ ਬਾਈ ਜਿਹੜੇ ਆ ਚੀਜ਼ਾਂ ਨੇ, ਇਹ ਇੱਕ ਸੌ ਇੱਕ ਪਰਸੈਂਟ।
ਠੀਕ ਹੈ ਜੀ,
ਜੇ ਪੰਜ ਸੌ ਤੋਂ ਦੋ ਹਜ਼ਾਰ, ਇਹਦਾ ਮਤਲਬ ਇਹ ਮਿਨੀਮਮ ਪੰਜ ਸੌ ਤਾਂ ਨਿਕਲੂਗਾ ਹੀ ਨਿਕਲੂਗਾ, ਵੱਧ ਤੋਂ ਵੱਧ ਦੋ ਹਜ਼ਾਰ।
ਬਿਲਕੁਲ ਬਾਈ।
ਐਵੇਂ ਸੇਮ ਐਜ਼ it is ਇਹਨਾਂ ਦੇ ਵਿੱਚ ਆ ਬਾਈ।
ਹਾਂਜੀ ਹਾਂਜੀ, ਇਹ ਜਿਵੇਂ ਆਪਾਂ ਪਹਿਲਾਂ ਵੀ ਗੋਲਡ ਸਟਾਰ ਸਮਾਣਾ ਤੇ ਵੀਡੀਓ ਦੇਖਦੇ ਆ, ਇਹ ਡੇਲੀ ਬਾਈ ਹੋਰੀ ਪੇਜ ਤੇ ਵੀ ਸਕ੍ਰੈਚ ਕਰਦੇ ਨੇ, ਕਸਟਮਰਾਂ ਦੀਆਂ ਪਾਉਂਦੇ ਰਹਿੰਦੇ ਆ। ਤਾਂ ਇਹ ਚੀਜ਼ਾਂ ਸਾਰੀਆਂ ਰਿਐਲਿਟੀ ਦੇ ਵਿੱਚ ਪੋਸੀਬਲ ਕਰੀਆਂ ਹੋਈਆਂ ਬਾਈ ਹੋਰਾਂ ਨੇ।
ਜੀ ਜੀ
ਤੇ ਬਾਕੀ ਬਾਈ ਆਪਣਾ ਏਸੀ ਕੈਬਨ ਵਗੈਰਾ ਤੇ ਵੀ ਮੰਨ ਲਓ ਕਿ ਹੋਰ ਜਿਵੇਂ ਡੀਜ਼ਲ ਦੀ ਛੂਟ ਕਹਿ ਸਕਦੇ ਹਾਂ ਆਪਾਂ ਜੀ।
ਦੇਖੋ ਵੀਰੇ, ਪਤਾ ਕੀ ਚੱਕਰ ਹੈ, ਫਿਲਹਾਲ ਦੀ ਘੜੀ ਇਹੀ ਆਫਰ ਬਹੁਤ ਚੱਲ ਰਿਹਾ, ਕਿਉਂਕਿ ਆਪਣਾ ਬਾਈ ਇਹ ਇਕੱਤੀ ਅਗਸਤ ਤੱਕ ਹੀ ਸੀ ਆਫਰ, ਤੇ ਉਸ ਤੋਂ ਬਾਅਦ ਕਸਟਮਰ ਦੂਰੋਂ ਜਿਨ੍ਹਾਂ ਕੋਲ ਵੀਡੀਓਜ਼ ਲੇਟ ਪਹੁੰਚੀਆਂ, ਉਹ ਸਾਡੇ ਕੋਲ ਆਈ ਗਏ, ਕਹਿੰਦੇ ਵੀ ਅਸੀਂ ਤਾਂ ਆਫਰ ਦੇਖ ਕੇ ਆਏ ਆ।
ਠੀਕ ਹੈ ਜੀ, ਠੀਕ ਹੈ, ਹਾਂਜੀ, ਠੀਕ ਹੈ ਜੀ,
ਉਹ ਚੀਜ਼ ਨੂੰ ਮਤਲਬ ਮੁੱਖ ਰੱਖ ਕੇ ਅਸੀਂ, ਸਾਡੇ ਐਮਡੀ ਸਰ ਕਹਿੰਦੇ ਵੀ ਕੋਈ ਚੱਕਰ ਨਹੀਂ, ਆਪਾਂ ਇਹਨੂੰ ਆਫਰ ਵਧਾ ਦਿਓ ਜੋ ਕਸਟਮਰ ਡਿਮਾਂਡ ਕਰ ਰਿਹਾ।
ਠੀਕ ਹੈ ਜੀ,
ਦੇਖੋ ਸੇਲ ਹੈ ਵੀਰੇ, ਸੇਲ ਆਪਣੀ ਚੀਜ਼ ਗੋਲਡ ਸਟਾਰ ਕੁਆਲਿਟੀ ਵੇਚ ਰਹੀ ਹੈ ਤੇ ਕੁਆਲਿਟੀ ਵਿਕਣੋਂ ਰਹਿੰਦੀ ਨਹੀਂ ਹੁੰਦੀ, ਆਪਣੀ ਪੂਰੇ ਰੇਟ ਤੇ ਵੀ ਵਿਕਦੀ ਆ।
ਬਿਲਕੁਲ ਜੀ, ਬਿਲਕੁਲ ਜੀ, ਹਾਂ,
ਠੀਕ ਹੈ ਜੀ, ਕਿਉਂਕਿ ਕਸਟਮਰ ਆਪਣੇ ਤੇ ਭਰੋਸਾ ਕਰਦੇ ਨੇ ਕਿਸਾਨ ਵੀਰ।
ਹਾਂਜੀ
ਤੇ ਉਵੇਂ ਕਹਿ ਰਿਹਾ ਬਾਈ, ਇੱਕ ਆਫਰ ਹੈ ਤੁਹਾਡਾ ਮਾਣ ਤਾਣ ਕਰਨ ਵਾਸਤੇ ਲਾਇਆ। ਜਿਵੇਂ ਹੁਣ ਤੁਸੀਂ weight ਦੇਖਦੇ ਹੋ ਬਾਈ, ਆਪਣੇ ਕੋਲ ਤਿੰਨ ਵੇਰੀਐਂਟ ਨੇ, ਢਾਈ ਕੁਆਂਟਲ, ਤਿੰਨ ਤੇ ਸਾਢੇ ਤਿੰਨ ਕੁਆਂਟਲ।
ਹਾਂਜੀ, ਠੀਕ ਹੈ ਜੀ,
ਹਰੇਕ ਟਰੈਕਟਰ ਦਾ weight ਆਪਣੇ ਕੋਲ ਅਵੇਲੇਬਲ ਹੈ ਜੀ। ਜੌਂਡੀਅਰ ਦਾ ਲਾ ਲਓ ਹਨਾ, ਨੋਵੋ ਹੋ ਗਿਆ, ਹੋਲੈਂਡ, ਸਵਰਾਜ ਹੋ ਗਿਆ ਜਾਂ ਫਾਰਮਟੈਕ, ਸਭ ਦੇ।
ਠੀਕ ਹੈ ਜੀ, ਬਿਲਕੁਲ ਜੀ,
ਤੇ ਇੱਕ ਤੁਹਾਨੂੰ ਵੇਟ ਕਰਨੀ ਨਹੀਂ ਪਊਗੀ ਬਾਈ ਵੀ ਯਾਰ ਚੀਜ਼ ਮਿਲ ਜੂਗੀ ਜਾਂ ਨਾ ਮਿਲ ਜੂਗੀ।
ਠੀਕ ਹੈ ਜੀ। ਹੂੰ,
ਸਟਾਕ ਦੇਖੋ ਬਾਈ, ਸਟਾਕ ਆਪਣੇ ਕੋਲ ਰੈਡੀ ਪਿਆ। ਇਹ ਪਲੇਟਾਂ ਨੇ ਜੀ ਇਹਦੀਆਂ ਜਿਹੜੀਆਂ ਸਟਾਕ ਦੇ ਵਿੱਚ ਪਈਆਂ ਨੇ।
ਲੈ ਵੀ ਮਿੱਤਰੋ, ਕਿਆ ਬਾਤ ਹੈ।
ਠੀਕ ਹੈ ਜੀ।
ਲੈ ਬਈ ਇਹ ਤਾਂ ਹਜ਼ਾਰਾਂ ਦੇ ਹਿਸਾਬ ਨਾਲ ਪਲੇਟਾਂ ਰੱਖੀਆਂ ਪਈਆਂ ਹਨਾ।
ਤੇ ਹਾਂਜੀ ਹਾਂ, ਉਧਰਲੇ ਪਾਸੇ ਵੀਰੇ ਵੱਟੇ ਪਏ ਨੇ ਇਹਦੇ, ਇਹ ਵੀ ਆਪਣੇ ਕੋਲ ਪੂਰਾ ਫੁੱਲ ਹੈਵੀ ਸਟਾਕ ਹੈ।
ਠੀਕ ਹੈ ਜੀ,
ਇਹ ਮੰਨ ਲਓ ਜੇ ਅੱਜ ਆਪਣੇ ਕੋਲ ਕੋਈ ਕਸਟਮਰ ਆ ਕੇ ਡਾਇਰੈਕਟ ਆਪਣੇ ਤੋਂ ਦੋ ਸੌ ਪੀਸ ਦੀ ਮੰਗ ਵੀ ਕਰਦਾ ਵੀ ਸਾਨੂੰ ਦੋ ਸੌ ਪੀਸ ਚਾਹੀਦਾ, ਤਾਂ ਤੁਹਾਨੂੰ ਦੋ ਸੌ ਪੀਸ ਵਾਸਤੇ ਸਾਡੇ ਵੱਲੋਂ ਇਹ ਨਹੀਂ ਮਿਲੂਗਾ ਵੀ ਭਾਈ ਕੱਲ ਨੂੰ ਆਇਓ, ਪਰਸੋਂ ਨੂੰ ਆਇਓ।
ਠੀਕ ਹੈ, ਅੱਛਾ ਜੀ, ਠੀਕ ਹੈ।
ਤੁਹਾਨੂੰ ਦੋ ਸੌ piece at the time available ਕਰਵਾਊ gold star Samana.
ਇਹ ਬਈ ਹਰੇਕ ਟਰੈਕਟਰ ਦੇ ਆਪਾਂ ਨੂੰ ਖੜੇ ਪੈਰ ਮਿਲ ਸਕਦੇ ਆ ਜੀ।
ਫਰੰਟ weight ਜੀ, ਫਰੰਟ ਮਡਗਾਰਡ ਹਰੇਕ ਟਰੈਕਟਰ ਦੇ ਆਪਣੇ ਕੋਲ ਅਵੇਲੇਬਲ ਨੇ। ਤੇ ਲੇਜ਼ਰ ਕਟਿੰਗ ਵਾਲੇ ਨੇ ਬਾਈ, ਸਭ ਤੋਂ ਵੱਡੀ ਗੱਲ ਗੋਲਡ ਸਟਾਰ ਸਮਾਣਾ ਸਿੰਪਲ ਬੁਰਸ਼ ਮਾਰ ਕੇ ਪੇਂਟ ਨਹੀਂ ਕਰਦਾ।
ਲੈ ਵੀ ਮਿੱਤਰੋ, ਠੀਕ ਹੈ ਜੀ,
ਆਪਣੀ ਤੁਹਾਨੂੰ ਜਿਹੜੀ ਆਪਣੀ ਥਿਊਰੀ ਕੀ ਆ ਜਾਂ ਆਪਣਾ ਪ੍ਰੋਸੀਜਰ ਕੀ ਆ, ਤੁਹਾਨੂੰ ਉਹ ਸਮਝਾਉਂਦੇ ਆ।
ਹਾਂਜੀ,
ਇਸ ਤਰ੍ਹਾਂ ਦੀ ਪਲੇਟ ਵੀਰੇ ਜਦੋਂ ਆਪਾਂ ਲੇਜ਼ਰ ਕੱਟ ਕਰਦੇ ਆ, ਇਸ ਤਰ੍ਹਾਂ ਦੀ ਪਲੇਟ ਹੁੰਦੀ ਆ।
ਬਿਲਕੁਲ ਜੀ,
ਠੀਕ ਆ, ਇੰਨੀ ਉਹਦੇ ਉੱਪਰ ਮੈਲ ਗੰਦਗੀ ਜੰਮੀ ਹੁੰਦੀ ਆ ਲੋਹੇ ਦੀ ਜਿਹੜੀ ਹੁੰਦੀ ਆ, ਜਿਹਨੂੰ ਆਪਾਂ ਮੋਇਸਚਰ ਕਹਿ ਦਿੰਦੇ ਆ।
ਬਿਲਕੁਲ ਜੀ, ਹਾਂ,
ਉਸ ਤੋਂ ਬਾਅਦ ਬਈ ਇਹ ਚੀਜ਼ਾਂ ਦੇਖੋ, ਜਿਵੇਂ ਜਰ ਲੱਗ ਜਾਂਦੀ ਉਹ ਚੀਜ਼ਾਂ ਨਾਲ, ਪਹਿਲਾਂ ਉਹ ਸਾਫ਼ ਕਰੀ ਜਾਂਦੀ ਆ ਬਈ ਸ਼ਾਰਟ ਬਲਾਸਟ ਕਰਕੇ, ਦੇਖੋ ਬਿਲਕੁਲ ਮੁਲਾਇਮ ਕਰਕੇ ਇਹਨੂੰ।
ਠੀਕ ਹੈ ਜੀ, ਹਾਂਜੀ, ਹਾਂ, ਠੀਕ ਹੈ ਜੀ,
ਉਸ ਤੋਂ ਬਾਅਦ ਜਿਹੜੇ ਅਗਲਾ ਪੜਾਅ ਹੁੰਦਾ ਇਹਦਾ, ਉਸ ਤੋਂ ਬਾਅਦ ਇਹਨੂੰ ਪਾਊਡਰ ਕੋਟ ਕਰਦੇ ਆ ਬਾਈ। ਪਾਊਡਰ ਕੋਟ ਕਰਨ ਤੋਂ ਬਾਅਦ ਜਿਹੜੀ ਭੱਠੀ ਪੇਂਟ ਕੀਤਾ ਜਾਂਦਾ।
ਹਾਂਜੀ, ਠੀਕ ਹੈ।
ਤੇ ਪੇਂਟ ਕੁਆਲਿਟੀ ਤੁਸੀਂ ਚੈੱਕ ਕਰ ਸਕਦੇ ਹੋ, ਪੇਂਟ ਕੁਆਲਿਟੀ ਦੇ ਵਿੱਚ ਕੋਈ ਕੰਪਰੋਮਾਈਜ਼ ਨਹੀਂ। ਇਸੇ ਕਰਕੇ ਵੀਰੇ ਗੋਲਡ ਸਟਾਰ ਸਮਾਣਾ ਜਿਹੜਾ ਬਾਕੀਆਂ ਨਾਲੋਂ ਡਿਫਰੈਂਟ ਹੈ।
ਕੁਛ ਹੀ ਟਾਈਮ ਦੇ ਵਿੱਚ ਬਈ, ਹਾਂ, ਕੁਛ ਟਾਈਮ ਦੇ ਵਿੱਚ ਹੀ ਨਾਮ ਵੱਡਾ ਬਣਾ ਗਏ ਬਈ ਹਨਾ।
ਸਿਰਫ ਸਾਨੂੰ ਠੀਕ ਹੈ, ਇਹ ਸਿਰਫ ਕੁਆਲਿਟੀ ਹੈ ਬਾਈ, ਕਿ ਕੁਆਲਿਟੀ ਹੀ ਮੈਟਰ ਕਰਦੀ ਹੈ ਚੀਜ਼, ਲੋਕ ਭਰੋਸਾ ਕਰਦੇ ਨੇ।
ਹਾਂਜੀ ਹਾਂ, ਬਿਲਕੁਲ ਬਿਲਕੁਲ ਬਾਈ
ਅੱਗੇ ਗੱਲ ਕਰੀਏ ਵੀਰੇ ਆਪਾਂ ਹੁੱਕ ਦੀ।
ਜੀ,
ਹੁੱਕ ਆਪਣੇ ਕੋਲ ਵੇਰੀਐਂਟ ਪਏ ਨੇ ਚਾਰ ਇੰਚੀ ਦੇ ਵਿੱਚ, ਪੰਜ ਇੰਚੀ ਦੇ ਵਿੱਚ, ਤੇ ਟਰੈਕਟਰਾਂ ਦੇ ਜਿਵੇਂ ਜੌਂਡੀਅਰ ਹੋ ਗਿਆ, ਅਰਜਨ ਹੋ ਗਿਆ, ਨਿਊ ਹਾਲੈਂਡ, ਸਵਰਾਜ ਹਨਾ, ਇਹਨਾਂ ਦੀ ਆਪਣੇ ਕੋਲ ਹੁੱਕਾਂ ਪਈਆਂ ਨੇ।
ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਬਾਈ।
ਬੁਸ਼ ਟਾਈਪ ਹੁੱਕਾਂ ਨੇ ਬਾਈ। ਹੁੱਕਾਂ ਦੀ ਦਿੱਕਤ ਕੀ ਆਉਂਦੀ ਆ, ਆਹ ਪਲੇਟਾਂ ਹੁੱਕਾਂ ਦੀਆਂ ਘਸਦੀਆਂ ਹੁੰਦੀਆਂ ਸੀ, ਆਪਾਂ ਇਹਦੇ ਵਿੱਚ ਬੁਸ਼ ਲਾਤਾ।
ਠੀਕ ਹੈ ਜੀ। ਬਿਲਕੁਲ ਬਾਈ, ਹਾਂ ਬਿਲਕੁਲ
ਜੇ ਹੁਣ ਤੁਹਾਡਾ ਘਸੂਗਾ, ਪਹਿਲਾਂ ਬੁਸ਼ ਘਸੂਗਾ ਤੇ ਬੁਸ਼ ਤੁਹਾਨੂੰ ਈਜ਼ੀਲੀ ਅਵੇਲੇਬਲ ਹੋ ਜਾਊਗਾ, ਓਨੀ ਉਹ ਲਾਈਫ ਇਹਦੀ ਫੇਰ ਬਣ ਜਾਣੀ ਆ ਬਾਈ।
ਬਿਲਕੁਲ ਜੀ। ਠੀਕ ਹੈ ਜੀ। ਬਿਲਕੁਲ ਬਿਲਕੁਲ, ਹੁੱਕ ਜਾਣੀ ਨਵੀਂ ਦੀ ਨਵੀਂ ਰਹਿਣੀ ਬਈ, ਹਨਾ?
ਤੇ ਨਵੀਂ ਦੀ ਨਵੀਂ। ਤੇ ਪੇਂਟ ਆ ਜਿਵੇਂ ਤੁਸੀਂ ਕਹਿ ਸਕਦੇ ਪੈਕਿੰਗ ਕੁਆਲਿਟੀ ਦੀ ਐਨ ਬੈਸਟ ਹੈ, ਤੁਸੀਂ ਘਰੇ ਲੈ ਕੇ ਜਾਣੀ ਆ, ਠੀਕ ਹੈ, ਪੈਕ ਕਰਕੇ ਆਪਾਂ ਇਹਨੂੰ ਪ੍ਰੋਪਰ ਦਿੰਦੇ ਆ, ਕਿਉਂਕਿ ਬਾਈ ਉਰੇ ਗੱਡੀਆਂ ਲੈ ਕੇ ਆਉਂਦੇ ਨੇ, ਠੀਕ ਹੈ, ਐਂ ਤਾਂ ਹੀ ਵੇਟ ਦੀ ਕੀਤੀ ਆਪਾਂ ਨੇ, ਤੇ
ਹਾਂਜੀ। ਅੱਛਾ ਜੀ। ਲੈ ਬਈ, ਹਾਂ ਬਿਲਕੁਲ ਬਿਲਕੁਲ। ਤੇ ਠੀਕ ਹੈ ਬਈ, ਅਗਲਾ ਆਪਦੀ ਡਿੱਗੀ 'ਚ ਲੈ ਕੇ ਜਾਵੇ, ਇੱਥੋਂ ਤੱਕ ਕਿ ਭਾਵੇਂ ਸੀਟ ਤੇ ਵੀ ਰੱਖ ਕੇ ਤੁਸੀਂ ਹੁੱਕ ਲਿਜਾ ਸਕਦੇ ਆ।
ਲਿਜਾ ਸਕਦੇ ਹੋ ਬਾਈ।
ਕੱਲੀ ਕੱਲੀ ਗੱਲ ਦਾ ਧਿਆਨ ਰੱਖਿਆ ਹੋਇਆ, ਇਹ ਕੱਲਾ ਐ ਨਹੀਂ ਵੀ ਆ ਇੱਥੇ ਲੋਹੇ ਦਾ ਧਿਆਨ ਰੱਖਿਆ, ਹਨਾ? ਪੈਕਿੰਗ ਦੇਖੋ ਤੁਸੀਂ ਤੇ ਵਾਕਈ।
ਤੇ ਅੱਗੇ ਗੱਲ ਕਰੀਏ ਬਈ, ਆਪਣੇ ਕੋਲ ਮਡਗਾਰਡ ਦੇਖ ਸਕਦੇ ਹੋ, ਮਡਗਾਰਡ ਫੋਰ ਵੀਲ ਡਰਾਈਵ ਟਰੈਕਟਰ ਨੇ ਆਪਣੇ ਕੋਲ, ਇਹ ਵੀ ਪੂਰੇ ਹੈਵੀ ਸਟਾਕ ਦੇ ਵਿੱਚ ਪਏ ਨੇ।
ਠੀਕ ਹੈ ਜੀ। ਠੀਕ ਹੈ ਜੀ।
ਜਿੰਨੇ ਦੀ ਤੁਹਾਡੀ ਡਿਮਾਂਡ ਹੈ ਵੀ ਸਾਨੂੰ ਇੰਨੇ ਪੀਸ ਚਾਹੀਦੇ ਆ, ਤੁਹਾਨੂੰ ਇਹ ਚੀਜ਼ ਦੀ ਵੇਟ ਨਹੀਂ ਕਰਨੀ ਪਊਗੀ, ਤੁਹਾਨੂੰ ਜਦੇ ਅਵੇਲੇਬਲ ਮਿਲ ਜੂ।
ਹਰੇਕ ਟਰੈਕਟਰ ਦੇ ਮੰਨ ਲਓ।
ਹੁੱਕਾਂ ਵੀ, ਮਡਗਾਰਡ ਵੀ, ਵੇਟ ਵੀ।
ਅੱਛਾ ਜੀ।
ਏਸੀ ਕੈਬਨ ਦੇ ਵੇਰੀਐਂਟ ਤੁਹਾਨੂੰ ਦੱਸਿਆ ਜਿਹੜੇ ਟਰੈਕਟਰਾਂ 'ਚ ਆਪਾਂ ਨੇ ਨਾਮ ਸ਼ੁਰੂ 'ਚ ਲੈ ਹੀ ਦਿੱਤੇ ਏਸੀ ਕੈਬਨ ਉਹਨਾਂ ਵਾਸਤੇ।
ਹਾਂਜੀ।
ਤੇ ਏਸੀ ਕੈਬਨ ਦੀ ਟਾਈਮਿੰਗ ਪਹਿਲਾਂ ਆਪਣੀ ਅੱਠ ਘੰਟਿਆਂ ਦੇ ਵਿੱਚ ਵੀ ਆਪਾਂ ਏਸੀ ਕੈਬਨ ਲਾ ਕੇ ਕੱਢਿਆ, ਤੇ ਪਰ ਆਪਾਂ ਆਪਣੀ ਸੇਫਟੀ ਔਰ ਕਸਟਮਰ ਦੀ ਜਿਹੜੀ ਵੀ ਭਕਾਈ ਨਾ ਹੋਵੇ, ਉਹ ਚੀਜ਼ ਨਾਲੋਂ ਆਪਾਂ ਪਹਿਲਾਂ ਹੀ ਹੁਣ ਕਹਿਣ ਲੱਗੇ ਵੀ ਤਿੰਨ ਦਿਨ ਦਾ ਟਾਈਮ ਸਾਨੂੰ ਦੇ ਦਿਓ।
ਠੀਕ ਹੈ। ਅੱਛਾ ਜੀ।
ਏਸੀ ਕੈਬਨ ਦੀ ਇੰਸਟਾਲੇਸ਼ਨ ਉਨੇ ਕੁ ਟਾਈਮ ਦੇ ਵਿੱਚ ਹੀ ਹੁੰਦੀ ਹੈ। ਉਸ ਤੋਂ ਬਾਅਦ ਵੀਰੇ ਇਹਦਾ ਸਿਸਟਮ ਕੀ ਹੁੰਦਾ, ਅੱਗੇ ਇੰਸਪੈਕਸ਼ਨ ਕਰਦੇ, ਚੈੱਕ ਕਰਦੇ ਆ, ਚੈਕਿੰਗ ਦੇ ਉੱਪਰ ਦੋ ਦਿਨ ਆਪਾਂ ਪੂਰੇ ਰੀਜਨਲ ਲਾਉਂਦੇ ਆ।
ਠੀਕ ਹੈ, ਟੈਸਟਿੰਗ ਹੀ ਕਰਦੇ।
ਉਸ ਤੋਂ ਬਾਅਦ ਜਿਹੜਾ ਏਸੀ ਕੈਬਨ ਜਿਹੜਾ ਡਿਲੀਵਰ ਕੀਤਾ ਜਾਂਦਾ ਕਸਟਮਰ ਨੂੰ।
ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ, ਇਹ ਵੀ ਬਈ ਬਹੁਤ ਵਧੀਆ ਗੱਲ ਆਈ, ਪਹਿਲਾਂ ਆਪਦੇ ਵੱਲੋਂ ਜਮਾ ਓਕੇ ਕਰਦੇ ਹੋ। ਲਾਉਣ ਨੂੰ ਬਾਈ ਹੋਰੀ ਕਹਿੰਦੇ ਵੀ ਅੱਠ ਘੰਟਿਆਂ ਦੇ ਵਿੱਚ ਫਿੱਟ ਹੋ ਜਾਂਦਾ, ਉਸ ਤੋਂ ਬਾਅਦ ਟੈਸਟਿੰਗ ਫੁੱਲ ਕਰੀ ਜਾਂਦੀ ਹੈ।
ਜੀ ਹਾਂ,
ਤੇ ਇਹ ਬਈ ਹੁਣ ਜਿਹੜੀ ਸਕੀਮ ਦੀ ਇਹਦੀ ਡੇਟ ਆ ਬਾਈ ਸਤੰਬਰ ਤੱਕ ਹੋਊਗੀ।
ਬਾਈ ਸਤੰਬਰ ਦੋ ਹਜ਼ਾਰ ਪੱਚੀ ਜਿਹੜੇ ਅੱਜ ਦੀ ਤਰੀਕ ਤੋਂ ਬਾਈ ਇਹ ਸਟਾਰਟ ਹੈ, ਅਠਾਰਾਂ ਅਕਤੂਬਰ ਦੋ ਹਜ਼ਾਰ ਪੱਚੀ ਤੱਕ ਲਾਸਟ ਹੈ, ਕਿਉਂਕਿ ਉੱਨੀ ਤਰੀਕ ਨੂੰ ਅਕਤੂਬਰ ਨੂੰ ਇਹ ਦੀਵਾਲੀ ਤੋਂ ਇੱਕ ਦਿਨ ਪਹਿਲਾਂ ਹੀ ਲੱਕੀ ਡਰਾ ਆਪਾਂ ਨੇ ਕੱਢਣਾ ਹੈ।
ਠੀਕ ਹੈ ਜੀ। ਠੀਕ ਹੈ।
ਤੇ ਬਾਈ ਜਿਹੜਾ ਟਰਮਸ ਐਂਡ ਕੰਡੀਸ਼ਨ ਅਵੇਲੇਬਲ ਹੋਣਗੇ, ਟਰਮ ਕੰਡੀਸ਼ਨ ਕੋਈ ਬਹੁਤੀਆਂ ਔਖੀਆਂ ਨਹੀਂ ਹੈਗੀਆਂ। ਟਰਮ ਕੰਡੀਸ਼ਨ ਜਸਟ ਕੀ ਨੇ, ਕਿਉਂਕਿ ਜਦੋਂ ਆਪਾਂ ਕੋਈ ਵੀ ਇਨਾਮ ਕੱਢਦੇ ਹਾਂ ਤਾਂ ਉਹਦਾ ਸਰਕਾਰ ਨੂੰ ਜਾਂ T C S, T D S ਜੋ ਵੀ ਮੌਕੇ ਦਾ ਟੈਕਸ ਲੱਗਦਾ ਉਹ ਆਪਾਂ ਨੂੰ ਪੇ ਕਰਨਾ ਹੁੰਦਾ, ਉਹ ਕਸਟਮਰ ਦਾ ਹੋਊਗਾ ਵੀਰੇ।
ਠੀਕ ਹੈ ਜੀ।
ਤੇ ਉਹ ਬਹੁਤ ਛੋਟੀ ਅਮਾਉਂਟ ਹੁੰਦੀ ਹੈ ਬਾਈ, ਜੇ ਆਪਾਂ ਦੇਖੀਏ ਕੋਈ ਬਾਹਲੀ ਵੱਡੀ ਅਮਾਉਂਟ ਨਹੀਂ ਹੈਗੀ, ਉਹ ਉਹ ਛੋਟੀ ਅਮਾਉਂਟ ਹੋਊਗੀ, ਪਰ ਆਪਾਂ ਫੇਰ ਵੀ ਇਹ ਗੱਲ ਕਹਿ ਕੇ ਚੱਲਦੇ ਹਾਂ, ਟਰਮਸ ਐਂਡ ਕੰਡੀਸ਼ਨ ਐਪਲੀਕੇਬਲ ਨੇ ਬਾਈ, ਠੀਕ ਹੈ।
ਠੀਕ ਹੈ। ਅੱਛਾ ਜੀ। ਠੀਕ ਹੈ ਜੀ। ਉਹ ਠੀਕ ਹੈ, ਉਹ ਸਹੀ ਹੈ।
ਇਨਾਮ ਗਰੰਟਿਡ ਨੇ ਬਾਈ, ਇਨਾਮਾਂ ਦੇ ਵਿੱਚ ਕਿਸੇ ਪ੍ਰਕਾਰ ਦੀ ਕੋਈ ਗੜਬੜ ਨਹੀਂ ਹੋਊ, ਜਾਂ ਕਹੇ ਕਹੀਏ ਕੁਝ ਹੋਰ ਦਈਏ ਕੁਝ ਹੋਰ, ਉਹ ਚੀਜ਼ ਵਾਸਤੇ ਆਪਾਂ ਜ਼ਿੰਮੇਵਾਰ ਆ।
ਠੀਕ ਹੈ। ਇਹ ਵੀ ਬਈ ਐਲ ਈ ਡੀ ਕੋਈ ਐ ਨਹੀਂ, ਸੈਮਸੰਗ ਕੰਪਨੀ ਦੀ ਹੋਊਗੀ ਬਕਾਇਦਾ।
ਸੈਮਸੰਗ ਕੰਪਨੀ ਦੀ ਮਿਲੂਗੀ, ਬਿਆਲੀ ਇੰਚੀ ਮਿਲੂਗੀ, ਐਲ ਜੀ ਦਾ ਫਰਿੱਜ ਮਿਲੂਗਾ, ਐਮ ਆਈ ਟੈਬ, ਜਿਹੜੀ ਚੀਜ਼ ਕਹੀਏ ਵੀਰੇ ਉਹੀ ਮਿਲੂਗੀ।
ਠੀਕ ਹੈ, ਕੁੱਲ ਚੀਜ਼ ਜਾਣੀ ਬ੍ਰਾਂਡਡ ਹੀ ਹੈ ਮਿੱਤਰੋ। ਐਮ ਆਈ ਦੇਖ ਲਓ ਤੁਸੀਂ, ਅੱਜ ਕੱਲ੍ਹ ਦੇ ਹਨਾ ਚੰਗੇ ਚੰਗੇ ਬ੍ਰਾਂਡਾਂ ਦੀਆਂ ਜਿਹੜੇ ਨਾਮ ਲਾਏ ਹੋਏ ਆ। ਤੇ
ਕਿਉਂਕਿ ਇਹ ਚੀਜ਼ਾਂ ਸੀ ਬਾਈ ਇਕੱਤੀ ਅਗਸਤ ਤੱਕ ਆਪਾਂ ਨੇ ਆਫਰ ਜਿਹੜਾ ਸਮਾਪਤ ਕਰਤਾ ਸੀ ਇਹ, ਪਰ ਕਸਟਮਰ ਦੂਰੋਂ ਆਉਣ ਕਰਕੇ ਡਿਮਾਂਡ ਦੁਬਾਰਾ ਕਰਨ ਲੱਗੇ, ਫਿਰ ਕੁਛ ਫਿਰ ਨਵਰਾਤਰੇ ਚੱਲ ਪਏ ਸੀ, ਅੱਜ ਨਵਰਾਤਰਿਆਂ ਕਰਕੇ ਅਸੀਂ ਇਹ ਆਫਰ ਥੋੜਾ ਕੰਬੋ ਲਾਤਾ ਨਾਲ, ਕਿਉਂਕਿ ਉਸ ਟਾਈਮ ਅਸੀਂ ਹੁੱਕ ਨਹੀਂ ਇਨਵੋਲਵ ਕੀਤੀ ਸੀ ਵਿੱਚ, ਹੁਣ ਅਸੀਂ ਹੁੱਕ ਵੀ ਇਨਵੋਲਵ ਕਰਤੀ।
ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ।
ਜਦ ਕਿ ਪਿਛਲੇ ਉਹਦੇ ਵਿੱਚ ਥੋੜੇ ਲੱਕੀ ਕੂਪਨ ਜਿਹੜੇ ਸੀ ਵਿਸਤਾਰ ਵੱਧ ਸੀ, ਉਹ ਘੱਟ ਸੀ, ਜਿਵੇਂ ਪੰਜ ਸੀ, ਪੰਜ ਚਾਰ ਇਸ ਤਰ੍ਹਾਂ ਸੀ।
ਠੀਕ ਹੈ। ਠੀਕ ਹੈ ਜੀ।
ਹੁਣ ਆਪਾਂ ਸਟਾਰਟਿੰਗ ਦਸ ਤੋਂ ਕੀਤੀ ਹੈ ਬਾਈ।
ਠੀਕ ਹੈ ਬਾਈ।
ਸੋ ਬਾਈ ਮੇਲਾ ਲੁੱਟ ਆਫਰ ਇੱਕ, ਸਾਰੇ ਦਰਸ਼ਕ ਵੀਰਾਂ ਨੂੰ ਬੇਨਤੀ ਆ ਕਿ ਗੋਲਡ ਸਟਾਰ ਸਮਾਣੇ ਦੇ ਦਰਵਾਜ਼ੇ ਖੁੱਲੇ ਨੇ, ਤੁਸੀਂ ਕਾਲ ਕਰ ਸਕਦੇ ਹੋ ਅਠਾਨਵੇਂ ਸੱਤ ਸੌ ਵੀਹ ਸੈਂਤੀ ਇੱਕ ਸੌ ਤੇ ਤਿਹੱਤਰ ਚਾਰ ਸੱਤਰ ਇੱਕ ਜ਼ੀਰੋ ਜ਼ੀਰੋ ਇਕਵੰਜਾ ਦੇ ਉੱਪਰ।
ਬਿਲਕੁਲ। ਠੀਕ ਹੈ ਜੀ। ਠੀਕ ਹੈ ਜੀ।
ਲੋਕੇਸ਼ਨ ਦੱਸਦੀ ਹੈ ਪੰਜਾਬ ਦੇ ਵਿੱਚ ਪਟਿਆਲਾ ਜ਼ਿਲ੍ਹਾ ਤੇ ਸਬ ਡਿਵੀਜ਼ਨ ਹੈ ਜਿਹੜੀ ਆਪਣੀ ਸਮਾਣਾ, ਤੇ ਸਮਾਣੇ ਤੋਂ ਪਾਤੜਾਂ ਰੋਡ ਨੂੰ ਜਦੋਂ ਆਪਾਂ ਜਾਂਦੇ ਹਾਂ, ਬਾਬਾ ਬੰਦਾ ਸਿੰਘ ਬਹਾਦਰ ਚੌਂਕ ਲੰਘ ਕੇ ਪੰਜ ਕਿਲੋਮੀਟਰ ਅਪਰੋਕਸੀਮੇਟ ਪੈਂਦਾ, ਚਾਰ ਕੁ, ਤੁਸੀਂ ਉੱਥੋਂ ਨਿਕਲ ਕੇ ਆਉਂਗੇ ਤਾਂ ਪਿੰਡ ਚੱਕ ਅੰਮ੍ਰਿਤਸਰੀਆ ਆਊਗਾ।
ਠੀਕ ਹੈ ਜੀ।
ਤੁਸੀਂ ਉੱਥੇ ਆ ਕੇ ਕਿਸੇ ਮਰਜ਼ੀ ਨੂੰ ਪੁੱਛ ਸਕਦੇ ਹੋ, ਡਿਸਪਲੇ ਬੋਰਡ ਲੱਗੇ ਨੇ। ਬਾਕੀ ਲੋਕੇਸ਼ਨ ਔਨ ਕਰਕੇ ਗੋਲਡ ਸਟਾਰ ਸਮਾਣਾ ਦੀ ਤੁਸੀਂ ਸਾਡੇ ਕੋਲ ਵਿਜ਼ਿਟ ਕਰ ਸਕਦੇ ਹੋ ਬਾਈ।
ਠੀਕ ਹੈ ਬਾਈ ਜੀ, ਧੰਨਵਾਦ ਜੀ, ਮਿਹਰਬਾਨੀ।